ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ YouTube channel Gurwinder info ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲੇਗੀ, ਜੇਕਰ ਤੁਹਾਡੀਆਂ ਵੀ pm ਕਿਸਾਨ ਨਿਧੀ 2000 ਵਾਲੀਆਂ ਕਿਸ਼ਤਾਂ ਰੁਕੀਆਂ ਹੋਈਆਂ ਨੇ ਤੇ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਘਰ ਬੈਠੇ ਬੜੀ ਆਸਾਨੀ ਦੇ ਨਾਲ ਆਪਣੇ ਮੋਬਾਈਲ ਤੋਂ ਹੀ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਜੀ। ਬੇਨਤੀ ਹੈ ਕਿ ਵੀਡੀਓ ਨੂੰ ਜਿਹੜਾ ਵਾ ਪੂਰਾ ਜ਼ਰੂਰ ਦੇਖ ਲਿਆ ਕਰੋ, ਤਾਂ ਜੋ ਤੁਹਾਨੂੰ ਕਿਤੇ ਵੀ ਜਾਣ ਦੀ ਜਾਂ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਾ ਪਵੇ। ਮੇਰੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵਾ, ਬਹੁਤ ਸਾਰੇ ਮੇਰੇ ਭੈਣ ਭਰਾ ਜਿਹੜੇ ਨੇ ਉਹ ਮੇਰੇ ਨਾਲ ਅਟੈਚ ਨੇ, ਜਿਸ ਤਰ੍ਹਾਂ ਮੈਨੂੰ ਕੋਈ ਪਰਸਨਲੀ ਜਾਣਦੇ ਨੇ, ਉਹ ਭੈਣ ਭਰਾ ਫਿਰ ਮੈਨੂੰ ਕਹਿੰਦੇ ਆ ਕਿ ਤੁਸੀਂ ਇਹ ਕੰਮ ਜਿਹੜਾ ਵਾ ਕਰ ਦਿਓ। ਤੇ ਮੇਰੀ ਬੇਨਤੀ ਇਹੀ ਹੁੰਦੀ ਹੈ ਜ਼ਿਆਦਾਤਰ ਵੀ ਜੇਕਰ ਤੇ ਤੁਸੀਂ ਵੀਡੀਓ ਨੂੰ ਪ੍ਰੋਪਰ ਦੇਖ ਲੈਂਦੇ ਜੇ, ਤੁਹਾਨੂੰ ਕਿਸੇ ਨੂੰ ਵੀ ਕੁਝ ਵੀ ਪੁੱਛਣ ਦੀ ਜ਼ਰੂਰਤ ਨਹੀਂ ਹੋਵੇਗੀ। ਮੇਰੇ ਵੀਡੀਓ ਬਣਾਉਣ ਦਾ ਵੀ ਇਹੀ ਮਕਸਦ ਹੁੰਦਾ ਵਾ ਕਿ ਤੁਹਾਨੂੰ ਜਿਹੜੀ ਆ ਪੂਰੀ ਤੇ ਸਹੀ ਜਾਣਕਾਰੀ ਮਿਲ ਜੇ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਾ ਪਵੇ ਤੇ ਤੁਸੀਂ ਘਰ ਬੈਠੇ ਹੀ ਸਾਰੇ ਆਪਣੇ ਕੰਮ ਜਿਹੜੇ ਆਪਣੇ ਮੋਬਾਈਲ ਦੇ ਰਾਹੀਂ ਕਰ ਸਕਦੇ ਜੇ। ਇਹ ਕਿਸਾਨ ਨਿਧੀ ਯੋਜਨਾ ਦੇ ਵਿੱਚ ਬਹੁਤ ਸਾਰੇ ਕਿਸਾਨ ਭਰਾਵਾਂ ਦੀਆਂ ਜਿਹੜੀਆਂ 4, 6, ਕਿਸੇ ਦੀਆਂ 10 ਇਸ ਤਰ੍ਹਾਂ ਕਿਸ਼ਤਾਂ ਆਈਆਂ ਨੇ ਤੇ ਜੇਕਰ ਟੋਟਲ ਅੱਜ ਦੀ ਡੇਟ ਤੱਕ ਦੀ ਗੱਲ ਕਰੀਏ ਤਾਂ 20 ਕਿਸ਼ਤਾਂ ਜਿਹੜੀਆਂ ਵਾ ਉਹ ਆ ਚੁੱਕੀਆਂ ਨੇ। ਜੇਕਰ ਤੁਹਾਡੀਆਂ ਕਿਸ਼ਤਾਂ ਰੁਕੀਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਮੋਬਾਈਲ ਤੋਂ ਐਕਟੀਵੇਟ ਕਰਵਾ ਕੇ ਤੇ ਜਦ ਵੀ pm ਕਿਸਾਨ ਨਿਧੀ ਦੀ 21ਵੀਂ ਕਿਸ਼ਤ ਆਏਗੀ, ਉਸ ਦੇ ਵਿੱਚ ਜਿਹੜੀਆਂ ਤੁਹਾਡੀਆਂ ਸਾਰੀਆਂ ਬੈਕ ਵਾਲੀਆਂ ਕਿਸ਼ਤਾਂ ਜਿੰਨੀਆਂ ਵੀ ਰੁਕੀਆਂ ਹੋਈਆਂ ਨੇ, ਉਹ ਸਾਰੀਆਂ ਕਿਸ਼ਤਾਂ ਜਿਹੜੀਆਂ ਉਹ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਜਾਣਗੀਆਂ। ਹੁਣ ਇਸ ਦੇ ਵਿੱਚ ਜ਼ਿਆਦਾਤਰ ਤਿੰਨ ਇਸ਼ੂ ਹੁੰਦੇ ਨੇ, ਜੇਕਰ ਲੈਂਡ ਰਿਕਾਰਡ ਸੀਡਿੰਗ ਸਟੇਟਸ, ਉਸ ਤੋਂ ਬਾਅਦ ਦੇ ਵਿੱਚ Aadhaar seeding with bank account status ਤੇ eKYC status. ਇਹ ਮੋਬਾਈਲ ਐਪ ਤੋਂ ਤੁਹਾਨੂੰ ਮੈਂ ਸਾਰੀ ਜਾਣਕਾਰੀ ਦਿੰਦਾ ਵਾਂ, ਕਿਵੇਂ ਤੁਸੀਂ ਮੋਬਾਈਲ ਐਪ ਡਾਊਨਲੋਡ ਕਰਨਾ ਵਾ, ਕਿਵੇਂ ਆਧਾਰ ਕਾਰਡ ਆਪਣਾ ਵਿੱਚ ਆਨਲਾਈਨ ਉਸ ਦੇ ਵਿੱਚ ਰਜਿਸਟਰਡ ਕਰਨਾ ਵਾ ਤੇ ਇਹ ਤਿੰਨੇ ਜਿਹੜੇ ਡਾਊਟ ਹੈ, ਜੇਕਰ ਕਿਸੇ ਦੇ ਵਿੱਚ ਵੀ ਨੋ ਆ ਰਿਹਾ ਵਾ ਤੇ ਉਹਦਾ ਕੀ ਹੱਲ ਤੁਸੀਂ ਕਰ ਸਕਦੇ ਜੇ। ਤੇ ਆਜੋ ਲੈ ਚੱਲਦਾ ਤੁਹਾਨੂੰ ਮੋਬਾਈਲ ਐਪ ਦੇ ਉੱਪਰ।
ਹਾਂਜੀ, ਤੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦੇ ਪਲੇ ਸਟੋਰ ਦੇ ਵਿੱਚ ਜਾ ਕੇ pm ਕਿਸਾਨ ਗੋਲ ਵਾਲੀ ਐਪ ਜਿਹੜੀ ਹੈ, ਇਸ ਨੂੰ ਡਾਊਨਲੋਡ ਕਰ ਲੈਣਾ ਵਾ। ਇਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਇਸ ਤੋਂ ਬਾਅਦ ਇਸ ਨੂੰ ਡਾਊਨਲੋਡ ਕਰਨ ਤੋਂ ਬਾਅਦ ਇਸ ਨੂੰ ਓਪਨ ਕਰ ਲੈਣਾ ਵਾ। ਹੁਣ ਇੱਥੇ ਲੌਗਇਨ ਵਾਲੀ ਆਪਸ਼ਨ ਆ ਰਹੀ ਆ। ਹੁਣ ਇਸ ਦੇ ਵਿੱਚ ਫਿਰ ਤੋਂ ਬੈਨੀਫੀਸ਼ੀਅਰੀ ਸਿਲੈਕਟ ਕਰ ਲੈਣਾ। ਸਿਲੈਕਟ ਕਰਨ ਤੋਂ ਬਾਅਦ ਜੇਕਰ ਰਜਿਸਟ੍ਰੇਸ਼ਨ ਨੰਬਰ ID ਰਾਹੀਂ ਕਰਨਾ ਚਾਹੁੰਦੇ ਜਾਂ ਆਧਾਰ ਕਾਰਡ ਰਾਹੀਂ, ਆਧਾਰ ਕਾਰਡ ਦੇ ਵਿੱਚ ਕੀ ਹੋਵੇਗਾ, ਤੁਸੀਂ ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰੋਗੇ ਤੇ ਜਿਹੜਾ ਤੁਹਾਡੇ ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਰਜਿਸਟਰਡ ਹੈਗਾ ਵਾ, ਉਸ ਨੰਬਰ ਦੇ ਉੱਪਰ OTP ਆਵੇਗਾ। ਉਹ OTP ਇੱਥੇ ਭਰਨਾ ਤੁਸੀਂ।
ਇੱਥੇ OTP ਭਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਲੌਗਇਨ ਵਾਲੀ ਆਪਸ਼ਨ ਦੇ ਉੱਪਰ ਲੌਗਇਨ ਕਰ ਦੇਣਾ। ਲੌਗਇਨ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਸਾਹਮਣੇ ਤਿੰਨ ਆਪਸ਼ਨਾਂ ਮਿਲਣਗੀਆਂ, ਡੈਸ਼ਬੋਰਡ, ਅਪਡੇਟ ਮੋਬਾਈਲ ਨੰਬਰ ਤੇ ਲੌਗ ਆਊਟ। ਇੱਥੇ ਪਹਿਲਾਂ ਸਭ ਤੋਂ ਤੁਸੀਂ ਡੈਸ਼ਬੋਰਡ ਵਾਲੀ ਆਪਸ਼ਨ ਜਿਹੜੀ ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਇੱਥੇ ਤੁਸੀਂ ਦੇਖੋਗੇ ਤੁਹਾਡਾ name, mobile number, registration ID, ਤੁਹਾਡਾ ਐਡਰੈਸ, ਇਹ ਸਾਰਾ ਕੁਝ ਇੱਥੇ ਸ਼ੋਅ ਕਰ ਜਾਵੇਗਾ। ਉਸ ਤੋਂ ਬਾਅਦ ਇੱਥੇ ਆ ਰਿਹਾ ਸਟੇਟਸ। ਸਭ ਤੋਂ ਇੰਪੋਰਟੈਂਟ ਚੀਜ਼ਾਂ ਇਹ ਤਿੰਨ ਚੀਜ਼ਾਂ ਇੱਥੇ ਆ ਰਹੀਆਂ ਵਾ, land record seeding, Aadhaar seeding ਤੇ KYC status. ਇਹਨਾਂ ਤਿੰਨਾਂ ਦੇ ਬਾਰੇ ਦੇ ਵਿੱਚ ਤੁਹਾਨੂੰ ਪੂਰੀ ਮੈਂ ਜਾਣਕਾਰੀ ਦੇਵਾਂਗਾ, ਕਿਵੇਂ ਤੁਸੀਂ ਇਹਨਾਂ ਨੂੰ ਯੈਸ ਕਰਵਾ ਸਕਦੇ ਜੇ ਜੇਕਰ ਇਸ ਦੇ ਵਿੱਚ ਨੋ ਆ ਰਿਹਾ। ਸਭ ਤੋਂ ਪਹਿਲਾਂ ਲੈਂਡ ਰਿਕਾਰਡ ਸੀਡਿੰਗ ਸਟੇਟਸ, ਜੇਕਰ ਤਾਂ ਯੈਸ ਆ ਰਿਹਾ ਵਾ ਫਿਰ ਤੇ ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਜੇਕਰ ਨੋ ਆ ਰਿਹਾ ਵਾ, ਜਿਹੜੇ ਕਿਸਾਨ ਵੀਰਾਂ ਦੇ ਇੱਥੇ ਨੋ ਸ਼ੋਅ ਕਰ ਰਿਹਾ ਵਾ, ਉਹ ਆਪਣੀ ਲੇਟੈਸਟ ਜਮ੍ਹਾਂਬੰਦੀ ਲਵਾਉਣਗੇ ਫਰਦ ਕੇਂਦਰ ਦੇ ਵਿੱਚੋਂ। ਉੱਥੋਂ ਆਪਣੀ ਜਮ੍ਹਾਂਬੰਦੀ ਲਵਾ ਕੇ ਤੇ ਜਿਹੜਾ ਵੀ ਤੁਹਾਡੇ ਨੇੜੇ ਤੁਹਾਡਾ ਖੇਤੀਬਾੜੀ ਦਾ ਦਫ਼ਤਰ ਹੈ, ਉੱਥੇ ਜਾ ਕੇ ਤੁਸੀਂ ਆਪਣੀ ਜਮ੍ਹਾਂਬੰਦੀ ਜਮ੍ਹਾਂ ਕਰਵਾਓਗੇ ਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਸਟੇਟਸ ਜਿਹੜਾ ਇੱਥੇ ਯੈਸ ਸ਼ੋਅ ਕਰ ਜਾਵੇਗਾ। ਉਸ ਤੋਂ ਬਾਅਦ ਆਏਗਾ Aadhaar seeding with bank account status. ਸਭ ਤੋਂ ਪਹਿਲਾਂ ਤੁਸੀਂ ਆਪਣੇ ਬੈਂਕ ਦੇ ਵਿੱਚ ਜਾਣਾ ਵਾ, ਜਿਹੜੇ ਵੀ ਬੈਂਕ ਦੇ ਵਿੱਚ ਤੁਹਾਡਾ ਖਾਤਾ, 1, 2, 3, ਜਿਹੜੇ ਵੀ ਬੈਂਕਾਂ ਦੇ ਵਿੱਚ ਤੁਹਾਡਾ ਖਾਤਾ ਵਾ, ਉੱਥੇ ਜਾਣਾ ਵਾ। ਉੱਥੇ ਜਾ ਕੇ ਉਹਨਾਂ ਨੂੰ ਕਹਿਣਾ ਕਿ ਸਾਡਾ DBT ਜਿਹੜਾ ਵਾ ਲਿੰਕ ਕੀਤਾ ਜਾਵੇ ਸਾਡੇ ਖਾਤੇ ਦੇ ਨਾਲ, ਜਿਸ ਨੂੰ ਆਪਾਂ ਡਾਇਰੈਕਟ ਬੈਨੀਫਿਟ ਟਰਾਂਸਫਰ ਬੋਲਦੇ ਹਾਂ। ਇਸ ਦੇ ਵਿੱਚ ਕੀ ਹੁੰਦਾ ਵਾ ਕਿ ਤੁਹਾਡੀ ਕੋਈ ਵੀ ਸਬਸਿਡੀ ਆਉਂਦੀ ਹੈ ਸਰਕਾਰ ਦੁਆਰਾ, ਕੋਈ ਵੀ ਸਕੀਮ ਆਉਂਦੀ ਹੈ, ਤੇ ਡਾਇਰੈਕਟਲੀ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਆ ਟਰਾਂਸਫਰ ਕਰ ਦਿੱਤੇ ਜਾਂਦੇ ਆ। ਜੇਕਰ ਬੈਂਕ ਦੇ ਵਾਰ-ਵਾਰ ਚੱਕਰ ਕੱਟ ਕੇ ਤੁਸੀਂ ਥੱਕ ਚੁੱਕੇ ਜੇ, ਫਿਰ ਸਭ ਤੋਂ ਸੌਖਾ ਤਰੀਕਾ ਇਸ ਦਾ ਇਹ ਹੈ ਕਿ ਤੁਸੀਂ ਆਪਣੇ ਨੇੜੇ ਜਿਹੜਾ ਵੀ ਤੁਹਾਡੇ ਪੋਸਟ ਆਫਿਸ ਆ, ਤੁਸੀਂ ਆਪਣੇ ਪੋਸਟ ਆਫਿਸ ਦੇ ਵਿੱਚ ਆਪਣਾ ਖਾਤਾ ਜਿਹੜਾ ਵਾ ਖੁਲਵਾ ਲਓ। ਉਹ ਖਾਤਾ ਜਿਹੜਾ ਵਾ ਡਾਇਰੈਕਟਲੀ DBT ਨਾਲ ਲਿੰਕ ਕਰ ਦਿੰਦੇ ਆ। ਉਸ ਤੋਂ ਬਾਅਦ ਇੱਥੇ ਆ ਰਿਹਾ KYC status. KYC status ਦੇ ਵਿੱਚ ਜੇਕਰ ਤਾਂ ਇੱਥੇ ਯੈਸ ਆ ਰਿਹਾ ਵਾ, ਠੀਕ ਹੈ। ਜੇਕਰ ਇੱਥੇ ਨੋ ਆ ਰਿਹਾ ਵਾ ਤੇ ਇੱਥੇ ਨਾਲ ਹੀ ਤੁਹਾਨੂੰ ਜਿਸ ਤਰ੍ਹਾਂ ਕਾਂਟੇ ਜਿਹੇ ਦਾ ਨਿਸ਼ਾਨ ਦਿਖਾਈ ਦੇ ਰਿਹਾ ਵਾ, ਇਸ ਤਰ੍ਹਾਂ ਇੱਥੇ ਵੀ ਦਿਖਾਈ ਦੇਵੇਗਾ ਨੋ ਦੇ ਲਾਗੇ, ਉਸ ਦੇ ਉੱਪਰ ਓਕੇ ਕਰਨਾ ਵਾ। ਓਕੇ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਪਲੇ ਸਟੋਰ ਦੇ ਵਿੱਚ ਜਾਣਾ ਪਵੇਗਾ, ਉੱਥੇ ਇੱਕ ਐਪ ਡਾਊਨਲੋਡ ਕਰਨੀ ਆ। ਉਹ ਤੁਹਾਨੂੰ ਦੱਸਦਾ ਕਿਹੜੀ ਐਪ ਹੈ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਵਾ ਮਿਲ ਜਾਵੇਗਾ। ਆਪਣੇ ਮੋਬਾਈਲ ਦੇ ਪਲੇ ਸਟੋਰ ਦੇ ਵਿੱਚ ਜਾ ਕੇ ਇੱਥੇ ਆਧਾਰ ਫੇਸ RD ਜਿਹੜੀ ਆ ਇਹਨੂੰ ਇੰਸਟਾਲ ਕਰ ਲੈਣਾ। ਇਹਨੂੰ ਡਾਊਨਲੋਡ ਕਰ ਲਓਗੇ, ਤੁਹਾਨੂੰ ਬਾਕੀ ਕੁਝ ਵੀ ਇੱਥੇ ਕਰਨ ਦੀ ਜ਼ਰੂਰਤ ਨਹੀਂ, ਬਸ ਤੁਸੀਂ ਇਸ ਨੂੰ ਜਿਹੜਾ ਵਾ ਡਾਊਨਲੋਡ ਕਰ ਲੈਣਾ ਵਾ। ਜੇਕਰ eKYC ਜਿਹੜੀ ਤੁਹਾਡੀ ਆ ਨੋ ਡਨ ਆ ਰਹੀ ਹੈ ਤੇ ਨੋ ਆ ਰਿਹਾ ਉੱਥੇ ਦਾ।
ਐਪ ਇੰਸਟਾਲ ਕਰਨ ਤੋਂ ਬਾਅਦ ਫਿਰ ਤੋਂ ਤੁਸੀਂ ਇੱਥੇ ਆ ਜਾਣਾ ਵਾ eKYC status. ਜੇਕਰ ਇੱਥੇ ਨੋ ਆ ਰਿਹਾ ਵਾ ਤਾਂ ਅੱਗੇ ਤੁਹਾਨੂੰ ਮਾਰਕਿੰਗ ਦਾ ਨਿਸ਼ਾਨ ਮਿਲੇਗਾ। ਮਾਰਕਿੰਗ ਨਿਸ਼ਾਨ ਦੇ ਉੱਪਰ ਓਕੇ ਕਰਕੇ ਤੇ ਤੁਹਾਡਾ ਉਸ ਦੇ ਵਿੱਚ ਤੁਹਾਨੂੰ ਫੇਸ ਤੁਹਾਡਾ ਦਿਖਾਈ ਦੇਵੇਗਾ ਤੇ ਤੁਸੀਂ ਬੜੀ ਆਸਾਨੀ ਦੇ ਨਾਲ KYC ਜਿਹੜੀ ਆ ਤੁਹਾਡੀ 5-10 ਮਿੰਟ ਦੇ ਵਿੱਚ ਵਿੱਚ ਜਿਹੜੀ KYC ਉਹ ਡਨ ਹੋ ਜਾਵੇਗੀ। ਉਸ ਤੋਂ ਬਾਅਦ ਇੱਥੇ ਆ ਰਿਹਾ ਵਾ ਬੈਨੀਫਿਸ਼ਰੀ ਸਟੇਟਸ, ਇਸ ਦੇ ਉੱਪਰ ਓਕੇ ਕਰਨਾ ਵਾ। ਓਕੇ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਇੰਸਟਾਲਮੈਂਟ ਬਾਰੇ ਜਿਹੜੀ ਜਾਣਕਾਰੀ ਮਿਲ ਰਹੀ ਹੈ। ਹੁਣ ਇਸ ਦੇ ਵਿੱਚ ਜੇਕਰ ਕਰੀਏ ਟੋਟਲ ਤੇ 20 ਇੰਸਟਾਲਮੈਂਟਾਂ ਜਿਹੜੀਆਂ ਵਾ, 20 ਕਿਸ਼ਤਾਂ ਜਿਹੜੀਆਂ ਵਾ ਆ ਚੁੱਕੀਆਂ ਨੇ। ਹੁਣ ਜੇਕਰ ਆਪਾਂ ਚੈੱਕ ਕਰਨੀ ਆ ਆਪਣੀ, ਕਈ ਵਾਰ ਕੀ ਦਿੱਕਤ ਹੁੰਦੀ ਆ ਕਿ ਆਪਾਂ 2 ਜਾਂ 3 ਬੈਂਕਾਂ ਦੇ ਵਿੱਚ ਖਾਤਾ ਖੁਲਵਾਇਆ ਹੁੰਦਾ ਵਾ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਪਣੇ ਜਿਹੜੀ ਪੇਮੈਂਟ ਆ ਉਹ ਕਿਹੜੇ ਖਾਤੇ ਦੇ ਵਿੱਚ ਆਈ ਆ। ਉਸ ਦਾ ਵੀ ਬੜਾ ਆਸਾਨ ਤਰੀਕਾ ਦੇਖਣ ਦਾ, ਇੱਥੇ ਤੁਸੀਂ 13, 14 ਕਿਸੇ ਵੀ ਕਿਸ਼ਤ ਦੇ ਉੱਪਰ ਓਕੇ ਕਰਕੇ ਤੇ ਗੈਟ ਡਿਟੇਲ ਵਾਲੀ ਦੇ ਉੱਪਰ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਤੁਹਾਡਾ ਸਾਰੀ ਡਿਟੇਲ ਜਿਹੜੀ ਆ ਓਪਨ ਹੋ ਜਾਵੇਗੀ। PFMS status ਜੋ ਕੁਝ ਵੀ ਹੈਗਾ ਵਾ ਸਾਰਾ ਕੁਝ ਇੱਥੇ ਸ਼ੋਅ ਕਰ ਜਾਏਗਾ, ਨਾਲ ਹੀ ਤੁਹਾਡਾ ਅਕਾਊਂਟ ਨੰਬਰ ਵੀ ਸ਼ੋਅ ਕਰ ਜਾਏਗਾ, ਕਿਹੜੇ ਅਕਾਊਂਟ ਦੇ ਵਿੱਚ ਤੁਹਾਡੇ ਪੈਸੇ ਜਿਹੜੇ ਆ ਆ ਰਹੇ ਆ। ਹੁਣ ਉਸ ਤੋਂ ਬਾਅਦ ਦੇ ਵਿੱਚ ਸੈਕੰਡ ਆਪਸ਼ਨ ਦੇ ਵਿੱਚ ਜੇਕਰ ਗੱਲ ਕਰੀਏ ਮੋਬਾਈਲ ਅਪਡੇਟ ਕਰਨਾ ਵਾ, ਫਿਰ ਇੱਥੇ ਅਪਡੇਟ ਮੋਬਾਈਲ ਨੰਬਰ ਦੇ ਉੱਪਰ ਜਾਣਾ ਵਾ। ਜੇਕਰ ਤੁਸੀਂ ਆਪਣਾ ਮੋਬਾਈਲ ਨੰਬਰ ਚੇਂਜ ਕਰਨਾ ਵਾ, ਕਰਨ ਤੋਂ ਬਾਅਦ ਫਿਰ ਤੋਂ ਇੱਥੇ ਤੁਸੀਂ ਆਪਣਾ ਆਧਾਰ ਕਾਰਡ ਦਾ ਨੰਬਰ ਭਰ ਕੇ ਇਸ ਨੂੰ ਸਰਚ ਕਰ ਲੈਣਾ ਵਾ। ਸਰਚ ਕਰਨ ਤੋਂ ਬਾਅਦ ਇੱਥੇ ਤੁਸੀਂ ਦੇਖੋਗੇ ਇੱਥੇ ਨਵੇਂ ਮੋਬਾਈਲ ਨੰਬਰ ਦੀ ਆਪਸ਼ਨ ਆ ਗਈ ਆ। ਹੁਣ ਇੱਥੇ ਜਿਹੜਾ ਵੀ ਤੁਸੀਂ ਮੋਬਾਈਲ ਨੰਬਰ ਆਪਣਾ ਭਰਨਾ ਚਾਹੁੰਦੇ ਹੋ ਭਰ ਸਕਦੇ। ਭਰਨ ਤੋਂ ਬਾਅਦ ਗੈਟ OTP ਕਰੋਗੇ, ਤੁਹਾਡੇ ਨਵੇਂ ਮੋਬਾਈਲ ਨੰਬਰ ਦੇ ਉੱਪਰ ਇੱਕ OTP ਆਏਗਾ। ਉਹ OTP ਇਸ ਦੇ ਵਿੱਚ ਫਿਲ ਕਰਕੇ ਤੁਸੀਂ ਆਪਣਾ ਮੋਬਾਈਲ ਨੰਬਰ ਚੇਂਜ ਕਰ ਲਓਗੇ। ਫਿਲਹਾਲ ਮੈਂ ਜਿਹੜਾ ਵਾ ਇਸ ਦੇ ਵਿੱਚ ਕੋਈ ਵੀ ਮੋਬਾਈਲ ਨੰਬਰ ਚੇਂਜ ਨਹੀਂ ਕਰਨਾ, ਇਸ ਲਈ ਮੈਂ ਇਸ ਨੂੰ ਚੇਂਜ ਨਹੀਂ ਕਰਾਂਗਾ। ਬਾਕੀ ਫਿਰ ਵੀ ਇਸ ਦੇ ਰਿਲੇਟਡ ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਦੇ ਸਕਦੇ ਜੇ, ਉਸ ਦਾ ਤੁਹਾਨੂੰ ਰਿਪਲਾਈ ਜਿਹੜਾ ਵਾ ਮਿਲ ਜਾਵੇਗਾ। 100% ਜਿਹੜਾ ਵਾ ਤੁਹਾਡਾ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਾਰਾ ਹੱਲ ਹੋ ਜਾਵੇਗਾ। ਫਿਰ ਵੀ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਲਿਖ ਸਕਦੇ ਜੇ, ਉਸ ਦੇ ਰਿਲੇਟਡ ਤੁਹਾਨੂੰ ਜਾਣਕਾਰੀ ਜਿਹੜੀ ਆ ਮਿਲ ਜਾਵੇਗੀ।